ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦਾ ਭਗੌੜਾ ਕੇਂਦਰੀ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਇੱਥੇ ਸ਼ਾਮਲ ਹੋਏ ਜੇ ਤੁਸੀਂ, ਇਹ ਕਿਸ ਮਸਲੇ ਦੇ ਵਿੱਚ ਤੁਸੀਂ ਸੰਬੰਧ ਵਿੱਚ ਹੋਏ ਜੀ?
ਅਸੀਂ ਜਮਹੂਰੀ ਕਿਸਾਨ ਸਭਾ ਵੱਲੋਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਜਿਹੜੀ ਇੱਥੇ ਨੈਸ਼ਨਲ ਹਾਈਵੇ ਜਿਹੜਾ ਬਣ ਰਿਹਾ, ਉਹਦੇ ਸੰਬੰਧ ਵਿੱਚ ਆਏ ਹਾਂ ਵੀ ਜਿਹੜਾ ਇੱਕ ਜ਼ਮੀਨ ਕਿਸਾਨ ਦੀ ਅੱਧੀ ਉਸ ਪਾਸੇ ਰਹਿ ਗਈ ਆ ਉਸ ਹਾਈਵੇ ਦੇ, ਅੱਧੀ ਇਸ ਪਾਸੇ, ਉਹਨੂੰ ਰਸਤਾ ਕੋਈ ਨਹੀਂ ਛੱਡਿਆ ਲੰਘਣ ਵਾਸਤੇ ਦੂਜੇ ਪਾਸੇ। ਦੂਜਾ ਵੱਡਾ ਮੁੱਦਾ ਜਿਹੜਾ ਨਹਿਰੀ ਪਾਣੀ ਦੇ ਨਿਕਾਸ, ਜਿਹੜੇ ਖਾਲ ਸੀ ਉਹ ਵੀ ਬੰਦ ਕਰ ਦਿੱਤੇ ਗਏ ਆ। ਤੀਜਾ ਜਿਹੜਾ ਨਿਕਾਸੀ ਪਾਣੀ ਜਿਹੜਾ ਇਹਦੇ ਵਿੱਚ ਦੀ ਲੰਘਣਾ ਸੀਗਾ, ਇੱਥੇ ਡੱਕ ਜਦੋਂ ਲੱਗਣੀ ਆ, ਬਹੁਤ ਪਿਛਲੀ ਵਾਰੀ ਰਾਣੇ ਵਾਲੀ, ਮਗਲਾਣੀ ਕੋਟ ਤੇ ਹੋਰ ਪਿੰਡਾਂ ਦੇ ਜਿਹੜੀ ਉਹ ਫਸਲਾਂ ਸਾਰੀਆਂ ਸਮੁੱਚੀਆਂ ਮਰ ਗਈਆਂ ਸੀਗੀਆਂ, ਇਹ ਪਾਣੀ ਨਿਕਾਸੀ ਨਾ ਹੋਣ ਕਰਕੇ ਝੋਨੇ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ। ਅਸੀਂ ਸਮੇਂ-ਸਮੇਂ 'ਚ ਇਹਨਾਂ ਦੇ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ। ਅੱਜ ਅਸੀਂ ਮੰਗ ਪੱਤਰ ਦੇਣਾ ਚਾਹੁੰਦੇ ਸੀਗੇ, ਜਿਹੜਾ ਟਰਾਂਸਪੋਰਟ ਮੰਤਰੀ ਇੱਥੇ ਆਉਣਾ ਸੀ ਵੀ ਆਹ ਮੁਸ਼ਕਲਾਂ, ਪਰ ਉਹ ਦੌਰਾ ਰੱਦ ਕਰਕੇ ਭੱਜ ਗਏ ਆ। ਹੁਣ ਐਸਡੀਐਮ ਸਾਹਿਬ ਆਏ ਆ, ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਤੇ ਨਾਲ ਦੀ ਨਾਲ ਇਹ ਚੇਤਾਵਨੀ ਦਿੱਤੀ ਆ ਵੀ ਜੇ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਸਾਰੀਆਂ ਮੰਗਾਂ ਨਾ ਪੂਰੀਆਂ ਹੋਈਆਂ ਤੇ ਸੰਘਰਸ਼ ਤਿੱਖਾ ਕਰਾਂਗੇ।
ਤੁਹਾਨੂੰ ਕੀ ਲੱਗਦਾ ਕਿ ਇਹ ਜਿਹੜਾ ਦੌਰਾ ਰੱਦ ਕੀਤਾ ਹੈ ਕਿਸਾਨਾਂ ਦੇ ਇਕੱਠ ਦੇ ਕਰਕੇ ਜਾਂ ਇਹ ਜਿਹੜਾ ਦੌਰਾ ਉਹਨਾਂ ਰੱਦ ਕੀਤਾ ਜਾਂ ਕੋਈ ਹੋਰ ਕੋਈ ਮਸਲਾ?
ਉਹ ਵੇਖੋ, ਇਕੱਠ ਉਹਨਾਂ ਨੂੰ ਘੇਰਨ ਦਾ ਦੀ ਕੋਈ ਸਾਡੀ ਯੋਜਨਾ ਨਹੀਂ ਸੀ, ਨਾ ਉਹਨਾਂ ਦੇ ਖਿਲਾਫ ਮੁਜ਼ਾਹਰਾ ਕਰਨ ਦੀ ਯੋਜਨਾ ਸੀ, ਨਾ ਕਾਲੀਆਂ ਝੰਡੀਆਂ ਦੀ ਯੋਜਨਾ ਸੀ। ਸਿਰਫ ਅਸੀਂ ਮੰਗ ਪੱਤਰ ਦੇਣਾ ਸੀਗਾ ਵੀ ਆਹ ਸਾਡੇ ਮਸਲੇ ਆ, ਤੁਸੀਂ ਟਰਾਂਸਪੋਰਟ ਮੰਤਰੀ ਜੇ, ਤੁਸੀਂ ਇਹ ਸਾਰਾ ਜਿਹੜਾ ਹਾਈਵੇ ਬਣਾ ਰਹੇ ਜੇ, ਸਾਨੂੰ ਆਹ ਮੁਸ਼ਕਲਾਂ, ਸਾਡੀਆਂ ਮੁਸ਼ਕਲਾਂ ਸੁਣੋ। ਅਸੀਂ ਤੇ ਇਹ ਕਹਿਣ ਆਏ ਆ, ਉਹਨਾਂ ਕੋਲ ਬਹਾਨਾ ਕੁਝ ਕਹਿ ਕੇ ਕਿਸਾਨਾਂ ਸਿਰ ਮੜ੍ਹ ਦੇਵੇ। ਉਹ ਮੰਤਰੀ ਨੂੰ ਪਤਾ ਹੋਊ ਉਹਨੇ ਕੀ ਕਿਸਾਨ, ਪਿਛਲੀ ਵਾਰੀ ਵੇਖਿਆ ਨਰਿੰਦਰ ਮੋਦੀ ਆਇਆ ਸੀ, ਆਪਣੇ ਵਿਰੋਧ ਪ੍ਰਦਰਸ਼ਨ ਕੀਤਾ ਤੇ ਇੱਥੋਂ ਤੱਕ ਕਿੱਦਾਂ ਡਰਾਮੇਬਾਜ਼ੀ ਹੋਈ ਸੀਗੀ। ਇਦਾਂ ਹੀ ਇਹੋ ਹਾਲਤ ਹੈ ਵੀ ਉਹਨੇ ਜਾ ਕੇ ਕਿਸਾਨਾਂ ਸਿਰ ਮੜ੍ਹ ਸਕਦਾ ਵਾ, ਪਰ ਕਿਸਾਨਾਂ ਨੇ ਵਿਰੋਧ ਕੋਈ ਨਹੀਂ ਕੀਤਾ, ਕਾਲੀਆਂ ਝੰਡੀਆਂ ਨਹੀਂ ਵਿਖਾਈਆਂ। ਸਿਰਫ ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਪਣੇ ਜਿਹੜੇ ਮੰਗਾਂ ਸੀ ਉਹ ਯਾਦ ਕਰਵਾਈਆਂ।
ਤੁਹਾਨੂੰ ਕੀ ਲੱਗਦਾ ਇਹ ਜੋ ਆਪਣਾ ਦੇਸ਼ ਦਾ ਕੇਂਦਰੀ ਮੰਤਰੀ ਆ, ਅੱਜ ਇੱਥੇ ਉਹ ਆਏ ਸੀ, ਉਹਨਾਂ ਨੇ ਇੱਥੇ ਪਹੁੰਚਣਾ ਸੀ, ਕੀ ਲੱਗਦਾ ਕਿ ਉਹ ਆਪਣੇ ਇੱਥੋਂ ਦੇ ਜਿਹੜੇ ਦੇਸ਼ ਦੇ ਨਾਗਰਿਕ, ਉਹਨਾਂ ਨੂੰ ਨਾਗਰਿਕ ਨਹੀਂ ਮੰਨਦੇ?
ਮੈਂ ਆਹ ਗੱਲ ਜਿਹੜੀ ਆ ਕਹਿਣੀ ਚਾਹੁੰਦੇ ਆ ਵੀ ਜਿਹੜੇ ਲੋਕਾਂ ਨੇ ਇਹ ਕਹਿੰਦੇ ਆ ਵੀ ਅਸੀਂ 140 ਕਰੋੜ ਲੋਕਾਂ ਦੇ ਅਸੀਂ ਨੇਤਾ ਆ, ਇਹ ਸਾਰੇ ਦੇ ਸਾਰੇ ਭਾਰਤੀਆਂ ਦੇ ਅਸੀਂ ਨੁਮਾਇੰਦੇ ਆ, ਪਰ ਇਹ ਜਦੋਂ ਅਸੀਂ ਮਿਲਣਾ ਚਾਹੁੰਦੇ ਉਦੋਂ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ। ਫਿਰ ਇਹ ਅਸੀਂ ਨਾਗਰਿਕ ਹੈਗੇ ਆ, ਨਹੀਂ ਹੈਗੇ, ਇਹ ਦੋ ਚੀਜ਼ ਹੀ ਰਹਿਣਾ ਵਾ ਕਿ ਜਦੋਂ ਅਸੀਂ ਮਿਲਣਾ ਤੁਹਾਨੂੰ ਚਾਹੁੰਦੇ ਆ, ਨਾਲ ਸਾਨੂੰ ਨਾਗਰਿਕ ਵੀ ਗਿਣਦੇ ਜੇ, ਪੰਜਾਬ ਨੂੰ ਜਿਹੜਾ ਆਰਥਿਕ ਪੱਖੋਂ ਸੂਬਾ ਵੀ ਗਿਣਦੇ ਜੇ ਵੀ ਇਹ ਵੱਡਾ ਹਿੱਸਾ ਜਿਹੜਾ ਸਾਡਾ ਪੰਜਾਬ ਦਾ ਅਨਾਜ ਦੇ ਵਿੱਚ ਪੈਂਦਾ। ਪਰ ਇਹ ਬੀਜੇਪੀ ਦੀ ਜਿਹੜੀ ਸੌੜੀ ਸਿਆਸਤ ਆ, ਜਿਹੜੀ ਕਿਸਾਨੀ ਨੂੰ ਤਬਾਹ ਕਰਨਾ ਚਾਹੁੰਦੀ, ਕਾਰਪੋਰੇਟ ਦੇ ਨਾਲ ਰਲ ਕੇ ਸਾਰੀ ਸਾਰੀ ਕਿਸਾਨੀ ਨੂੰ ਕਾਰਪੋਰੇਟ ਨੂੰ ਦੇਣਾ ਚਾਹੁੰਦੀ। ਇਸ ਕਰਕੇ ਕਿਸਾਨਾਂ ਨਾਲ ਮੁੱਢੋਂ ਸਿੱਢੋਂ ਹੀ ਨਫ਼ਰਤ ਕਰਦੇ ਆ ਵੀ ਕਿਸ ਤਰ੍ਹਾਂ ਇਹ ਦੇਸ਼ ਛੱਡ ਦੇ।